ਗੱਲ ਤਾਂ ਸਹੀ ਆ ਯਾਰ।
ਬਾਈ, ਆਪਾਂ 7 ਸਾਲਾਂ ਬਾਅਦ ਮਿਲੇ ਆ ਕਾਲਜ ਤੋਂ ਬਾਅਦ ਅੱਜ ਫਿਰ।
ਹਾਂ। ਅੱਛਾ, ਹੁਣ ਐ ਤਾਂ ਦੱਸ, ਤੇਰਾ ਕੰਮ ਕਾਰ ਕਾਹਦਾ?
ਵੀਰੇ, ਮੇਰੀ ਚੱਪਲਾਂ ਦੀ ਬਹੁਤ ਵੱਡੀ ਫੈਕਟਰੀ ਆ।
ਲੇਕਿਨ ਇੱਕ ਸੈਕਿੰਡ।
ਓ ਚੋਰ, ਚੋਰ, ਚੋਰ!
ਕਿਆ ਬਾਤ ਹੈ ਯਾਰ। ਤੇਰਾ ਕਾਹਦਾ ਕੰਮ ਆ?
ਮੇਰਾ ਬਾਈ ਬੋਤਲਾਂ ਦਾ ਬਹੁਤ ਵੱਡਾ ਕਾਰਖਾਨਾ ਵਾ।
ਅੱਛਾ। ਅੱਛਾ।
ਤੇ ਬਾਈ ਤੇਰਾ?
ਮੈਂ ਯਾਰ ਮਿਊਜ਼ਿਕ ਡਾਇਰੈਕਟਰ ਤੇ ਕੰਪੋਜ਼ਰ ਆ।
ਦੋਨੋਂ ਹੀ?
ਹਾਂ।
ਵਾਹ ਯਾਰ।
अबे साले।
ओ दूल्हे का सेहरा सुहाना लगता है, ओ दुल्हन, ओ दुल्हन। ਓਏ, ਇੱਧਰ ਆ, ਇੱਧਰ ਆ। ਪੈਸੇ ਰੱਖ ਕੇ ਜਾ। ਲੱਗਿਆ ਨੋਟ ਚੱਕਣ।
बड़ा हरामी हो बेटा।
दुल्हन का तो दिल दीवाना लगता है, दूल्हे का सेहरा सुहाना
ये सब क्या देखना पड़ रहा है? अच्छा है मैं अंधा हूँ।